ਵਾਹਿਗੁਰੂ ਸਾਹਿਬ ਜੀ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ। ਰਾਮ ਨਾਮ ਮਨ ਲਾਗਾ, ਜਾਮਲ ਜਾਏ ਕਰ ਭਾਗਾ। ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ। ਰਾਮ ਨਾਮ ਮਨ ਲਾਗਾ, ਜਾਮਲ ਜਾਏ ਕਰ ਭਾਗਾ। ਪ੍ਰਭ ਜੀ ਤੂੰ ਮੇਰੋ ਸੁਖ ਦਾਤਾ, ਬੰਧਨ ਕਾਟ ਕਰੇ ਮਨ ਨਿਰਮਲ ਪੂਰਨ ਪੁਰਖ ਵਿਧਾਤਾ। ਰਹਾਉ। ਨਾਨਕ ਪ੍ਰਭ ਅਬਿਨਾਸੀ ਤਾ ਕੀ ਸੇਵ ਨਾ ਬਿਰਥੀ ਜਾਸੀ। ਆਨੰਦ ਕਰਹਿ ਤੇਰੇ ਦਾਸਾ। ਜਬ ਪੂਰਨ ਹੋਈ ਆਸਾ। ਨਾਨਕ ਪ੍ਰਭ ਅਬਿਨਾਸੀ ਤਾ ਕੀ ਸੇਵ ਨਾ ਬਿਰਥੀ ਜਾਸੀ। ਆਨੰਦ ਕਰੈ ਤੇਰੇ ਦਾਸਾ। ਜਬ ਪੂਰਨ ਹੋਈ ਆਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹਲਾ ਪੰਜਵਾਂ। ਗੁਰ ਕਾ ਸ਼ਬਦ ਰਖਵਾਰੇ ਚੌਕੀ ਚੌਗਿਰਦ ਹਮਾਰੇ। ਰਾਮ ਨਾਮ ਮਨ ਲਾਗਾ ਜਮ ਲਜਾਏ ਕਰ ਭਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ ਰੋਗਣ ਤੇ ਅਰ ਸੋਗਣ ਤੇ ਜਲ ਜੋਗਣ ਤੇ ਬਹੁ ਭਾਂਤ ਬਚਾਵੈ। ਸ਼ਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨ ਲਾਗਣ ਪਾਵੈ। ਰਾਖਤ ਹੈ ਆਪਣੋ ਕਰ ਦੈ, ਕਰ ਪਾਪ ਸਭਨਾ ਭੇਟਣ ਪਾਵੈ। ਵਾਹਿਗੁਰੂ ਸਾਹਿਬ ਜੀ। ਬਿਸ਼ਨ ਪਦ ਅਡਾਨ ਚਉ ਪਰੇ ਚਾਰ ਚਿਕਨੇ ਕੇਸ, ਆਣ ਆਣ ਫਿਰੀ ਚਉ ਦਿਸ ਨਾਰ ਨਾਗਣ ਭੇਸ। ਚਉ ਪਰੇ ਚਾਰ ਚਿਕਨੇ ਕੇਸ, ਆਣ ਆਣ ਫਿਰੀ ਚਉ ਦਿਸ ਨਾਰ ਨਾਗਣ ਭੇਸ। ਵਿਚਕ ਚਾਰ ਸੁਧਾਰ ਬਿਸਰ ਡਾਰ ਕਾਜਰ ਨੈਣ, ਜੀਵ ਜੰਤਨ ਕਾਲ ਚਲੀ ਚਿਤ ਲੇਤ ਚੋਰਸ ਮੈਨ। ਦੇਖ ਰੀ ਸੋ ਕੁਮਾਰ ਦਰ ਆਰ ਬਾਰਹਿ ਬੀਰ। ਬੀਨ ਬੀਨ ਧਰੇ ਸਾ ਬੰਗਣ ਸੁਧ ਕਿਸਨ ਚੀਰ। ਚੀਨ ਚੀਨ ਬਾਰੈ ਸੁਬਾ ਸੋ ਮਦ ਜੁਧ ਓ ਸ਼ਾਹ।
ਤੇਗ ਤੀਰਨ ਬਾਣ ਬਰਸ਼ਨ ਜੀਤ ਕਰ ਹੈ ਵਿਆਹ। ਚੀਨ ਚੀਨ ਬਾਰੈ ਸੁਬਾ ਸੋ ਮਦ ਜੁਧ ਓ ਸ਼ਾਹ। ਤੇਗ ਤੀਰਨ ਬਾਣ ਬਰਸ਼ਨ ਜੀਤ ਕਰ ਹੈ ਵਿਆਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।